ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਤੁਹਾਡੇ ਨਾਲ ਅਮਨ ਲੂਨਾ। ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਪੁਲਿਸ ਨੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ ਤੇ ਸਾਡੇ ਨਾਲ ਹੈ ਅ, ਚੰਡੀਗੜ੍ਹ ਪੁਲਿਸ ਦੇ ਐਸਐਸਪੀ ਮੈਡਮ ਕਰਮ ਅ, ਕੰਵਰਦੀਪ ਕੌਰ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੇ ਕਿਸ ਤਰ੍ਹਾਂ ਦੀ ਫੋਰਸ ਨੂੰ ਡਿਪਿਊਟ ਕੀਤਾ ਹੈ ਸੜਕਾਂ ਤੇ। ਮੈਮ, ਕਿੰਨੇ ਕੁ ਫੋਰਸ ਲਗਾਈ ਹੈ ਨਵੇਂ ਸਾਲ ਦੇ ਜਸ਼ਨ ਤੇ?
ਨਵੇਂ ਸਾਲ ਦੀ ਵਿਊ 'ਚ ਅਸੀਂ ਸੈਲੀਬ੍ਰੇਸ਼ਨਸ ਨੂੰ ਪੀਸਫੁਲ ਬਣਾਉਣ ਦੇ ਅ, ਕਾਰਨ ਅ, ਅਸੀਂ ਹਜ਼ਾਰ ਤੋਂ ਉੱਪਰ ਪੁਲਿਸ ਆਫੀਸਰਸ ਤੈਨਾਤ ਕੀਤੇ ਨੇ ਪੂਰੇ ਚੰਡੀਗੜ੍ਹ 'ਚ। ਪੈਰਾਮਿਲਟਰੀ ਫੋਰਸ ਅਸੀਂ ਲਗਾਈ ਹੈ, C R P F, I T B P, special P C R squad ਸਾਡੇ ਤੈਨਾਤ ਰਹਿਣਗੇ, ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਸੀਨੀਅਰ ਆਫੀਸਰ ਫੀਲਡ ਤੇ ਰਹਿਣਗੇ ਤੇ ਕਿਸੇ ਵੀ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਅਲਾਉ ਨਹੀਂ ਕੀਤੀ ਜਾਏਗੀ।
ਮੈਮ, ਅਕਸਰ ਦੇਖਿਆ ਜਾਂਦਾ ਹੈ ਕਲੱਬਾਂ 'ਚ, ਬਾਰ 'ਚ ਵਗੈਰਾ, ਜਿੱਦਾਂ ਸ਼ਰਾਬ ਪੀ ਕੇ ਲੋਕ ਹੁੱਲੜਬਾਜ਼ੀ ਕਰਦੇ ਆ, ਉਹਦੇ ਵਾਸਤੇ ਪੁਲਿਸ ਨੇ ਕਿੱਦਾਂ ਦੇ ਇੰਤਜ਼ਾਮ ਕੀਤੇ?
ਅ, ਦੇਖੋ, ਅਸੀਂ ਜਿੱਥੇ ਵੀ ਭੀੜ ਵਾਲੇ ਇਲਾਕੇ ਆ, ਉੱਥੇ ਅਸੀਂ ਸਪੈਸ਼ਲ ਡਿਪਲੋਇਮੈਂਟ ਕੀਤੀ ਹੈ। ਸਾਡੀ ਪੁਲਿਸ ਫੋਰਸ ਉੱਥੇ ਤੈਨਾਤ ਰਹੇਗੀ। ਕੋਈ ਵੀ ਵਾਇਲੇਟਰ ਨੂੰ ਇਮੀਡੀਏਟਲੀ ਫੜਿਆ ਜਾਏਗਾ। ਪਬਲਿਕ ਡਰਿੰਕਿੰਗ ਤੇ ਅਸੀਂ ਸਪੈਸ਼ਲ ਫੋਕਸ ਰੱਖਾਂਗੇ ਤੇ ਜਿਹੜੀ ਡਰੰਕਨ ਡਰਾਈਵਿੰਗ ਦੇ ਨਾਕਾਸ ਵੀ ਅਸੀਂ ਲਗਾਏ ਆ ਤਾਂ ਕਿ ਕੋਈ ਅ, ਸ਼ਰਾਬ ਪੀ ਕੇ ਗੱਡੀ ਨਾ ਚਲਾਵੇ।
ਤੇ ਮੈਮ, ਵੂਮਨ ਦੀ ਸੇਫਟੀ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਕਿ ਕੋਈ ਆਪਣਾ ਪਿਕ ਐਂਡ ਡ੍ਰੌਪ ਸਰਵਿਸ ਵੀ ਹੈ ਪੁਲਿਸ ਦੀ?
ਜੀ, ਇਕੱਤੀ ਦਸੰਬਰ ਨੂੰ ਅਸੀਂ ਸਪੈਸ਼ਲ ਵੂਮਨ ਸਕੁਆਡ ਤਿਆਰ ਕੀਤੇ ਹੈ ਰਾਤ ਲਈ। ਰਾਤ ਨੂੰ ਕੋਈ ਵੀ ਈਵ ਟੀਜ਼ਿੰਗ ਦੀ ਵਾਰਦਾਤ ਦੀ ਸਾਨੂੰ ਨੌਲੇਜ ਆਉਂਦੀ ਹੈ ਜਾਂ ਕਿਸੇ ਨੂੰ ਪਿਕ ਐਂਡ ਡ੍ਰੌਪ ਫੈਸਿਲਿਟੀ ਚਾਹੀਦੀ ਹੈ, ਉਹਨਾਂ ਨੂੰ ਪੀਸੀਆਰ ਦੀ ਸਾਡੀ ਵੂਮਨ ਸਕੁਆਡ ਤੋਂ ਛੱਡ ਕੇ ਆਉਣਗੀਆਂ।
ਤੇ ਮੈਮ, ਹੋਰ ਕਿਹੜੀ ਕਿਹੜੀ ਪੁਲਿਸ ਦੀ ਯੂਨਿਟ ਜਿਹੜੀ ਹੈ ਜਿਹੜੀ ਸੜਕਾਂ ਤੇ ਤੈਨਾਤ ਰਹੇਗੀ?
ਅ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਡਿਸਟ੍ਰਿਕਟ ਪੁਲਿਸ ਹੋਏਗੀ, ਟ੍ਰੈਫਿਕ ਪੁਲਿਸ ਹੋਏਗੀ, ਪੈਰਾਮਿਲਟਰੀ ਫੋਰਸ ਸਾਡੀ ਆ ਰਹੀ ਹੈ, ਆਪਰੇਸ਼ਨ ਸੈੱਲ ਸਾਡੇ ਸੈਂਸਿਟਿਵ ਪੁਆਇੰਟਸ ਤੇ ਤੈਨਾਤ ਹੋਣਗੇ ਤੇ ਸਾਰੇ ਮਿਲ ਕੇ ਇੱਕ ਪੀਸਫੁਲ ਤੇ ਸੇਫ ਨਿਊ ਇਅਰ ਮਨਾਉਣ ਦੀ ਲੋਕਾਂ ਨੂੰ ਅ, ਆਪਣਾ ਫੈਸਿਲਿਟੀ ਦੇਣਗੇ।
ਮੈਮ, ਅਸਲ 'ਚ ਲੋਕਾਂ ਨੂੰ ਕਈਆਂ ਨੂੰ ਅਵੇਅਰ ਨਹੀਂ ਇਸ ਚੀਜ਼ ਤੋਂ ਵੀ ਕਿੰਨੇ ਵਜੇ ਦਾ ਟਾਈਮ ਹੁੰਦਾ ਹੈ, ਵੀ ਰਾਤ ਨੂੰ ਬਾਰਾਂ ਵਜੇ ਜਾਂ ਚਾਰ ਵਜੇ, ਸਵੇਰੇ ਤਿੰਨ ਵਜੇ, ਤੇ ਪੁਲਿਸ ਨੂੰ ਕੋਈ ਟਾਈਮ ਹੈ ਜਿਹੜਾ ਵੀ ਅ, ਦੱਸ ਸਕਦੇ ਆ ਵੀ?
ਦੇਖੋ, ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਬਾਰਸ ਤੇ ਰੈਸਟੋਰੈਂਟਸ ਨੂੰ ਜਿੰਨਾ ਲਿਕਰ ਸਰਵਿੰਗ ਟਾਈਮ ਹੈ, ਕਿਸੇ ਨੂੰ ਬਾਰਾਂ ਵਜੇ, ਕਿਸੇ ਨੂੰ ਦੋ ਵਜੇ ਹੈ। ਜਦੋਂ ਖਤਮ ਹੋ ਜਾਂਦਾ, ਰੈਸਟੋਰੈਂਟਸ ਬੰਦ ਹੋ ਗਏ, ਉਸ ਤੋਂ ਬਾਅਦ ਸਾਡੀ ਅਪੀਲ ਹੈ ਲੋਕਾਂ ਨੂੰ ਕਿ ਆਪਣੀ ਪਾਰਟੀ, ਆਪਣੀ ਸੈਲੀਬ੍ਰੇਸ਼ਨ ਨੂੰ ਅ, ਵਿਸ਼ਰਾਮ ਦੇ ਕੇ ਆਪਣੇ ਆਪਣੇ ਘਰਾਂ ਨੂੰ ਜਾਣ ਤਾਂ ਕਿ ਬ੍ਰੌਡਰ ਲੈਵਲ ਤੇ ਪੀਸ ਐਂਡ ਆਰਡਰ ਰਵੇ ਪੂਰੇ ਸ਼ਹਿਰ 'ਚ। ਇਸ ਕਰਕੇ ਐਸਟੈਬਲਿਸ਼ਮੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਉਹ ਟਾਈਮਲੀ ਆਪਣਾ ਬੰਦ ਕਰਕੇ ਲਾਅ ਐਂਡ ਆਰਡਰ ਨੂੰ ਬਹਾਲ ਰੱਖਣ।
ਤੇ ਮੈਮ, ਟੋਟਲ ਪੁਲਿਸ ਵੱਲੋਂ ਕਿੰਨੇ ਇਨਰ ਤੇ ਆਊਟਰ ਨਾਕੇ ਲਗਾਏ ਜਾ ਰਹੇ?
ਅ, ਅਸੀਂ ਪੰਜਾਹ ਤੋਂ ਉੱਪਰ ਸਾਡੇ ਟੋਟਲ ਨਾਕੇ ਲੱਗ ਰਹੇ ਆ ਪੂਰੇ ਸ਼ਹਿਰ 'ਚ।
ਤੇ ਡਰੰਕਨ ਡਰਾਈਵ ਤੇ ਅਲੱਗ ਤੋਂ ਲੱਗੇਗੇ?
ਬਿਲਕੁਲ ਜੀ, ਡਰੰਕਨ ਡਰਾਈਵਿੰਗ ਦੇ ਅਲੱਗ ਤੋਂ ਨਾਕੇ ਹੋਣਗੇ ਤੇ ਉਹਦੀ ਸਪੈਸ਼ਲ ਅਸੀਂ ਐਨਫੋਰਸਮੈਂਟ ਡਰੰਕਨ ਡਰਾਈਵਿੰਗ ਦੀ ਇਨਸ਼ੋਰ ਕਰਾਂਗੇ।
ਇੱਕ ਮੈਮ, ਤੁਸੀਂ ਅੱਜ ਲੇਖਾ ਜੋਖਾ ਦਿੱਤਾ ਪੂਰੇ ਸਾਲ ਦਾ ਦੋ ਹਜ਼ਾਰ ਤੇਈ ਦਾ, ਤੇ ਦੋ ਹਜ਼ਾਰ ਬਾਈ ਦੇ ਕ੍ਰਾਈਮ ਨੂੰ ਦੋ ਹਜ਼ਾਰ ਤੇਈ ਨਾਲ ਮਿਲਾਇਆ ਜਾਵੇ ਤਾਂ ਕਿਸ ਤਰ੍ਹਾਂ ਗੱਲ ਕਰ ਸਕਦੇ ਹੋ?
ਦੇਖੋ, ਜ਼ਿਆਦਾ ਕਿਸੇ ਕਿਤੇ ਥੋੜਾ ਕ੍ਰਾਈਮ ਵੱਧ ਜਾਂਦਾ ਹੈ, ਕਿਤੇ ਘੱਟ ਜਾਂਦਾ ਹੈ। ਜ਼ਿਆਦਾ ਕ੍ਰਾਈਮ ਰਜਿਸਟ੍ਰੇਸ਼ਨ ਤੇ ਵੀ ਡਿਪੈਂਡ ਕਰਦਾ। ਅਸੀਂ ਰਜਿਸਟਰ ਕਰ ਰਹੇ ਹਾਂ ਉਹਨੂੰ, ਕੰਪਲਸਰੀ ਰਜਿਸਟ੍ਰੇਸ਼ਨ ਅਸੀਂ ਇਨਸ਼ੋਰ ਕੀਤੀ ਹੈ। ਇਸ ਸਾਲ ਅਸੀਂ ਇਨਸ਼ੋਰ ਕੀਤਾ ਕੋਈ ਵੀ ਕ੍ਰਾਈਮ ਧਿਆਨ ਚ ਆਵੇ, ਉਹਦੀ ਰਜਿਸਟ੍ਰੇਸ਼ਨ ਹੋਵੇ ਤਾਂ ਕਿ ਉਹ ਇੱਕ ਖਾਤਾ ਸਾਡਾ ਬਣੇ ਤੇ ਉਹ ਟਰੇਸ ਵੀ ਹੋਣ। ਇਸ ਕਰਕੇ ਸਾਡੀ ਰਜਿਸਟ੍ਰੇਸ਼ਨ ਟੋਟਲ ਵਧੀ ਹੈ, ਸਾਡੀ ਪੰਜ ਚਾਰ ਜਾਂ ਪੰਜ ਸੌ ਕੇਸ ਵਧਿਆ ਹੈ, ਜਿਹਦੇ 'ਚ ਪੁਲਿਸ ਵੱਲੋਂ ਸਪੈਸ਼ਲ ਐਫਰਟਸ ਲੈ ਕੇ ਐਨਫੋਰਸਮੈਂਟ ਵਧਾਉਣ ਵਧ- ਵਧਾਈ ਗਈ ਹੈ। Immigration frauds, immoral trafficking, excise ਦੇ ਪਰਚੇ ਜ਼ਿਆਦਾ ਹੋਏ ਹੈ, ਡਰੰਕਨ ਡਰਾਈਵਿੰਗ ਦੇ, ਗੈਂਬਲਿੰਗ ਦੇ ਸਪੈਸ਼ਲ ਫੋਕਸ ਅਸੀਂ ਲਿਆ, ਉੱਥੇ ਸਾਡੀ ਐਨਫੋਰਸਮੈਂਟ ਅੱਛੀ ਹੋਈ ਹੈ।
ਟੋਟਲ ਮੈਮ, ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਕਿੰਨੇ ਗੈਂਗਸਟਰ ਚੰਡੀਗੜ੍ਹ ਪੁਲਿਸ ਨੇ ਫੜੇ?
ਅਸੀਂ ਸਤਾਰਾਂ ਗੈਂਗਸਟਰ ਕੁੱਲ ਫੜੇ ਆ ਦੋ ਹਜ਼ਾਰ ਤੇਈ 'ਚ, ਵੱਡੇ ਗੈਂਗਸਟਰ ਜਿਹੜੇ ਸਾਨੂੰ ਲੋੜੀਂਦੇ ਸੀ ਤੇ ਉਹਨਾਂ 'ਚ ਭਾਰੀ ਮਾਤਰਾ 'ਚ ਵੈਪਨਸ, ਐਮੂਨੀਸ਼ਨ ਵੀ ਉਹਨਾਂ ਤੋਂ ਰਿਕਵਰ ਹੋਇਆ।
ਤੇ ਮੈਮ, ਇਮੀਗ੍ਰੇਸ਼ਨ ਦੇ ਤੇ ਕਿੰਨੇ ਕੇਸ ਪੁਲਿਸ ਨੇ ਦਰਜ ਕੀਤੇ ਆ ਤੇ ਦੂਜੀ ਗੱਲ ਇਮੋਰਲ ਟ੍ਰੈਫਿਕਿੰਗ ਦੇ ਵੀ ਕਿੰਨੇ ਕੇਸ ਪੁਲਿਸ ਨੇ ਕੀਤੇ?
ਇਮੀਗ੍ਰੇਸ਼ਨ ਫਰਾਡ 'ਚ ਅਸੀਂ ਅਠੱਤਰ ਐਫ I Rs ਦਰਜ ਕਰਕੇ ਲੋਕਾਂ ਨੂੰ ਫੜਿਆ ਉੱਥੇ, ਅਫੈਂਡਰਸ ਨੂੰ, ਤੇ ਬੁੱਕ ਕੀਤਾ ਹੈ। ਇਮੋਰਲ ਟ੍ਰੈਫਿਕਿੰਗ 'ਚ ਅਸੀਂ ਨੌ ਸਪਾ ਸੈਂਟਰਸ ਤੇ ਕੁੱਲ ਐਫ I Rs ਦੀ ਗੱਲ ਕਰੀਏ, ਵੀਹ ਤੋਂ ਉੱਪਰ ਐਫ I Rs ਉਹ ਕੀਤੀਆਂ।
ਤੇ ਮੈਮ, ਜੇਕਰ ਟ੍ਰੈਫਿਕ ਦੀ ਗੱਲ ਕਰੀ ਜਾਏ ਤੇ ਟ੍ਰੈਫਿਕ ਕਿੰਨੇ ਚਲਾਨ ਕੀਤੇ ਆ ਤੇ ਕਿੰਨਾ ਭੁਗਤਾਨ ਹੋਇਆ ਇਹਦੇ ਵਿੱਚ?
ਨੌ ਲੱਖ ਤੋਂ ਉੱਪਰ ਚਲਾਨ ਅਸੀਂ ਟ੍ਰੈਫਿਕ ਦੇ ਕੀਤੇ ਆ ਪੂਰੇ ਸਾਲ 'ਚ ਤੇ ਦਸ ਕਰੋੜ ਤੋਂ ਉੱਪਰ ਜੋ ਚਲਾਨ ਰਾਸ਼ੀ ਇਕੱਠੀ ਹੋਈ ਹੈ।
ਤੇ ਮੈਮ, ਨਵੇਂ ਸਾਲ ਦੇ ਮੌਕੇ ਤੇ ਜਸ਼ਨ ਤੇ ਤੁਸੀਂ ਲੋਕਾਂ ਨੂੰ ਤੇ ਆਪਣੀ ਪੁਲਿਸ ਫੋਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਜਿਹੜੀ ਵੀ ਸੈਲੀਬ੍ਰੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰੀਏ। ਭਾਰੀ ਮਾਤਰਾ ਵਿੱਚ ਪੁਲਿਸ ਫੋਰਸ ਤੈਨਾਤ ਹੋਏਗੀ, ਪੁਲਿਸ ਫੋਰਸ ਨੂੰ ਕੋਆਪਰੇਟ ਕਰੀਏ ਤੇ ਕਿਸੇ ਨਾਲ ਅਸੀਂ ਉਲਝੀਏ ਨਾ, ਪੀਸਫੁਲ ਤਰੀਕੇ ਨਾਲ ਆਪ ਵੀ ਨਿਊ ਇਅਰ ਮਨਾਈਏ ਤੇ ਹੋਰਾਂ ਨੂੰ ਵੀ ਮਨਾਉਣ ਦਈਏ।
ਇਹ ਸੀ ਸਾਡੇ ਨਾਲ ਮੈਡਮ ਅ, ਕੰਵਰਦੀਪ ਕੌਰ, ਜਿਨ੍ਹਾਂ ਨੇ ਦੱਸਿਆ ਕਿ ਪੀਸਫੁਲ ਢੰਗ ਨਾਲ ਤੁਸੀਂ ਨਵੇਂ ਸਾਲ ਦਾ ਜਸ਼ਨ ਮਨਾਓ। ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ, ਚੰਡੀਗੜ੍ਹ।